ਕੋਈ ਗੱਲ ਨਹੀਂ ਸਤਿ ਸ਼੍ਰੀ ਅਕਾਲ ਜੀ ਆਪ ਸਾਰੇ ਸੂਚਾ ਸੂਚੇ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਸਾਰੇ ਇੱਥੇ ਅੱਜ ਦੇ ਇਸ ਅਤਿ ਮਹੱਤਵਪੂਰਨ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ ਅੱਜ ਸਾਡੇ ਲਈ ਇੱਕ ਬੜਾ ਖਾਸ ਦਿਨ ਹੈ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਣੇ ਘਰੇ ਅਫੀਸ਼ੀਅਲ ਸੀਐਮ ਰੈ residense ਦੇ ਵਿੱਚ ਪੰਜਾਬ ਦੇ ਉਹ ਬੱਚੇ 44 ਬੱਚੇ ਜਿਹਨਿ JEE ایڈਵਾਂਸ ਜੋ ਇਸ ਦੇਸ਼ ਦਾ ਵਨ ਆਫ ਦਾ ਟਫੈਸਟ ਐਗਜ਼ਾਮ ਹੈ ਜਿਸ ਦੇ ਨਾਲ ਸਿੱਧੀ ਐਂਟਰੀ IIT ਚ ਮਿਲਦੀ ਹੈ ਉਹ ਬੱਚਿਆਂ ਨੂੰ ਅੱਜ ਉੱਥੇ ਬੁਲਾਇਆ ਸੀ ਹਮ ਮੈਂ ਸਮਝਦਾ ਹਾਂ ਸਾਡੇ ਵਿਭਾਗ ਦੀ ਪਟੌਰ ਸਿੱਖਿਆ ਮੰਤਰੀ ਮੇਰੇ ਸਾਰੇ ਅਧਿਆਪਕ ਸਹਿਬਾਨ ਸਾਡੇ ਸਾਰੇ ਪ੍ਰਿੰਸੀਪਲ ਸਹਿਬਾਨ ਸਾਡੇ ਸਾਰੇ ਆਫੀਸਰ ਸਹਿਬਾਨ ਮਿਡ-ਡੇ ਮੀਲ ਵਰਕਰਸ ਤੋਂ ਲੈ ਕੇ ਹਰੋ ਸ਼ਖਸ ਜੋ ਸਿੱਖਿਆ ਵਿਭਾਗ ਨਾਲ ਜੁੜਿਆ ਹੋਇਆ ਅੱਜ ਸਾਡੇ ਸਾਰਿਆਂ ਲਈ ਬੜੀ ਬੜਾ ਵੱਡਾ ਖੁਸ਼ੀ ਦਾ ਦਿਨ ਹੈ ਸਾਡੇ ਵਿਭਾਗ ਦੇ ਬੜੀ ਵੱਡੀਆਂ ਅਚੀਵਮੈਂਟ ਹੈ ਇਸ ਤੋਂ ਪਹਿਲਾਂ ਜੇ ਡਬਲ ਈ ਮੈਨਸ ਦੇ ਵਿੱਚ 250 ਬੱਚਿਆਂ ਨੇ ਕਲੀਅਰ ਕੀਤਾ ਤੇ ਹੁਣ ਜੇ ਡਬਲ ਈ ਐਡਵਾਂਸ ਤੇ ਵਿੱਚ ਸਾਡੇ ਜਿਹੜੇ 44 ਬੱਚੇ ਹੋ ਗਏ ਨੇ ਮੈਂ ਇਸ ਦਾ ਸਫਰ ਤੁਹਾਨੂੰ ਦੱਸਦਾ ਕਿ 2022 ਦੇ ਵਿੱਚ ਸਾਡੀ ਸਮੁੱਚੀ ਲੀਡਰਸ਼ਿਪ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਮਹਿਨਤਪੁਰ ਸਾਹਿਬ ਤੋਂ ਚੋਣ ਲੜ ਰਿਆ ਸੀ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਸੀ ਸ਼ਹਿਰਾਂ ਦੇ ਵਾਰਡਾਂ 'ਚ ਜਾਂਦੇ ਸੀ ਅਸੀਂ ਕਹਿੰਦੇ ਸੀ ਸਾਨੂੰ ਇੱਕ ਮੌਕਾ ਦੋ ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ ਪੰਜਾਬ ਦੇ ਲੋਕਾਂ ਨੇ ਉਹ ਮੌਕਾ ਦਿੱਤਾ 92 ਸੀਟਾਂ ਇਤਿਹਾਸਿਕ ਸੀਟਾਂ ਦਿੱਤੀਆਂ ਮੈਂ ਵਿਧਾਇਕ ਬਣਿਆ ਤੇ ਮੈਨੂੰ ਮੈਂ ਮੰਤਰੀ ਬਣਿਆ ਤੇ ਮੈਨੂੰ ਇਹ ਸਿੱਖਿਆ ਦਾ ਪਾਵਨ ਪਵਿੱਤਰ ਮਹਿਕਮਾ ਮਿਲਿਆ ਜਿੱਥੇ ਅਸੀਂ ਸਕੂਲਾਂ ਦੇ ਵਿੱਚ ਬੁਨਿਆਦੀ ਢਾਂਚੇ ਠੀਕ ਕੀਤੇ ਆ ਉਹਦੇ ਬਾਰ ਬਾਰ ਆਪਾਂ ਸਾਰੇ ਗੱਲ ਕਰਦੇ ਰਹਿੰਦੇ ਆ ਤੁਸੀਂ ਦੇਖਦੇ ਰਹਿੰਦੇ ਹੋ ਪਿੱਛੇ ਜਿਹੇ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਕੂਲਾਂ ਦੇ ਵਿੱਚ ਜੋ ਕੰਮ ਹੋਇਆ ਹੈ ਉਹ ਲੋਕਰਪਨ ਕਿੱਤੇ ਗਏ ਉੱਥੇ ਮੈਨੂੰ ਲੱਗਦਾ ਕਿ ਇੱਕ ਮਹਿਕਮੇ ਦੀ ਤੇ ਸਕੂਲ ਦੀ ਅਸਲੀ ਅਚੀਵਮੈਂਟ ਉਹਦੇ ਰਿਜ਼ਲਟ ਨੇ ਅੱਜ ਜੋ ਰਿਜ਼ਲਟ ਆਨੇ ਵੀ ਸ਼ੁਰੂ ਹੋ ਗਏ ਨੇ ਇਹ ਬੱਚੇ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਆਂਦੇ ਨੇ ਜਿਵੇਂ ਅਸੀਂ ਇਨਫਰਾਸਟ੍ਰਕਚਰ ਤੇ ਕੰਮ ਕੀਤਾ ਸੀ ਉਦਾਂ ਹੀ ਦੋ ਸਾਲ ਪਹਿੰਨਾ ਅਸੀਂ ਇੱਕ ਪੇਸ ਪੋਰਟਲ ਬਣਾਇਆ ਉਹਦਾ ਨਾਮ ਅਸੀਂ ਪੇਸ ਰੱਖਿਆ ਪੀਏਸੀਈ ਉਦੇ ਵਿੱਚ ਅਸੀਂ ਬੱਚਿਆਂ ਨੂੰ 5000 ਬੱਚਾ ਸ਼ਾਰਟਲਿਸਟ ਕੀਤਾ ਸਾਰੇ ਸਰਕਾਰੀ ਸਕੂਲਾਂ ਤੋਂ ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ ਲਗਭਗ 2000 ਹੈ ਸਾਡੇ ਕੋਲ ਤੇ ਜਿਹੜੇ ਪ੍ਰੋਮਿਸਿੰਗ ਬੱਚੇ ਸੀ ਉਹਨਾਂ ਦੇ ਤੇ ਸਪੈਸ਼ਲ ਫੋਕਸ ਕਰਕੇ ਉਹਨਾਂ ਨੂੰ ਐਕਸਟਰਾ ਕੋਚਿੰਗ ਦੇਣੀ ਸ਼ੁਰੂ ਕੀਤੀ ਉਸ ਦਾ ਨਤੀਜਾ ਹੈ ਕਿ ਪਿਛਲੇ ਸਾਲ ਵੀ ਸਾਡੇ ਜੇਈ ਮੈਡ ਸਰ ਨਤੀਜਾ ਬਹੁਤ ਵਧੀਆ ਸੀ ਤੇ ਇਸ ਸਾਲ ਤਾਂ ਸਾਰੇ ਰਿਕਾਰਡ ਟੁੱਟੇ ਨੇ ਇਸ ਤੋਂ ਇਲਾਵਾ ਉਹਨਾਂ ਬੱਚਿਆਂ ਨੂੰ ਹੋਰ ਵਧੀਆ ਸਹੂਲਤਾਂ ਦੇਣ ਦੇ ਲਈ ਇਸ ਸਾਲ ਜਿਹੜੇ ਬੱਚੇ ਚਟਾਲੀ ਹੈ ਇਹਨਾਂ ਦੇ ਤਿੰਨ ਰੈ residencial ਕੈਂਪ ਲੱਗੇ ਇੱਕ ਕੈਂਪ ਸਮਰ ਸਮਰ ਕੈਂਪ ਸੀ ਜੋ ਜੂਨ ਚ ਲੱਗਿਆ ਫਿਰ ਵਿੰਟਰ ਕੈਂਪ ਸੀ ਜੋ ਦਸੰਬਰ ਚ ਲੱਗਿਆ ਲੱਗਿਆ ਤੇ ਇੱਕ ਫਾਈਨਲ ਪੁਸ਼ ਕੈਂਪ ਜੋ April ਚ ਲੱਗਿਆ ਤਿੰਨ ਮਹੀਨੇ ਇਹਨਾਂ ਬੱਚਿਆਂ ਨੂੰ ਅਸੀਂ ਲਗਭਗ 700 ਬੱਚਿਆਂ ਨੂੰ ਅਸੀਂ residencial accommodationਸ ਰੱਖਿਆ ਤੇ ਇਹਨਾਂ ਨੂੰ ਜਿਹੜੇ ਬੈਸਟ ਡੇਸ਼ ਤੇ ਟੀਚਰਸ ਹੈ ਉਹਨਾਂ ਤੋਂ ਟ੍ਰੇਨਿੰਗ ਦਵਾਈ ਜਿਹਦੇ ਵਿੱਚ ਸਾਡੇ ਬਹੁਤ ਸਾਰੇ ਨੋਲਿਜ ਪਾਰਟਨਰਸ ਬਹੁਤ ਸਾਰੇ ਐਨ ਜੀਓਜ਼ ਫਿਜ਼ਿਕਸ ਵਾਲਾ ਦੇ ਟੀਚਰਸ ਸਿਗੇ ਉਸ ਦਾ ਨਤੀਜਾ ਹੈ ਕਿ ਅੱਜ ਸਾਡਾ ਜਿਹੜਾ 44 ਬੱਚੇ ਹੈ ਅੱਜ ਤਾਂ ਪ੍ਰੋਗਰਾਮ ਜਿਹੜਾ ਹੈ ਉਹ ਸੇਮ ਹਾਊਸ ਜਿਹਦੇ ਵਿੱਚ ਜਿਹੜਾ ਸਾਡਾ ਆਡੀਟੋਰੀਅਮ ਹੈ ਛੋਟਾ ਹਾਲ ਉੱਥੇ ਹੋ ਗਿਆ ਪਰ ਮੇਰਾ ਆਪ ਸਭ ਨੂੰ ਦਿਨਾਲੇ ਵਾਦਾ ਹੈ ਕਿ ਅਸੀਂ ਅਗਲੇ ਸਾਲ ਇੰਨੀ ਮਿਹਨਤ ਕਰਾਂਗੇ ਅਗਲੇ ਸਾਲ ਦਾ ਪ੍ਰੋਗਰਾਮ ਹੈ ਜਿਹੜਾ ਉਹ ਕਿਸੇ ਹੋਰ ਵੱਡੇ ਆਡੀਟੋਰੀਅਮ 'ਚ ਹੋਊਗਾ ਅਸੀਂ ਅਗਲੇ ਸਾਲ ਜਿਹੜਾ ਸਾਡਾ ਕੱਲ ਤੋਂ ਸਮਰ ਕੈਂਪ ਅਗਲੇ ਸਾਲ ਦੀ ਅਸੀਂ ਤਿਆਰੀ ਸ਼ੁਰੂ ਕਰਤੀ ਹੈ ਤੇ ਮਹੌਲੀ ਦੇ ਜਿਹੜਾ ਸਾਡਾ ਮੈਰੀਟੋਰੀਅਸ ਸਕੂਲ ਹੈ 650 ਬੱਚੇ ਅਸੀਂ ਸ਼ਾਰਟਲਿਸਟ ਕੀਤੇ ਆ ਇੱਕ ਮਹੀਨੇ ਦਾ ਰੈ residencial ਕੈਂਪ ਹੋਊਗਾ ਪਹਿਲਾਂ ਇਹ ਨਾ ਕਿ ਇਦਾਂ ਦੇ ਕੈਂਪ ਲੱਗਦੇ ਸੀ ਨਾਖ ਦੀ ਐਕਸਟਰਾ ਕੋਚਿੰਗ ਹੁੰਦੀ ਸੀ ਜਦੋਂ ਮਿਹਨਤ ਕਰਦੇ ਆ ਜਦੋਂ ਐਫਰਟਸ ਪਾਉਂਦੇ ਆ ਤਾਂ ਉਹਦੇ ਨਤੀਜੇ ਆਉਂਦੇ ਆ ਇਹਨਾਂ ਵਿੱਚੋਂ ਬਹੁਤ ਸਾਰੇ ਬੱਚੇ ਬਹੁਤ ਹੰਬਲ ਬੈਕਗਰਾਉਂਡ ਤੋਂ ਨੇ ਅੱਜ ਤੁਸੀਂ ਸਾਰਾ ਪ੍ਰੋਗਰਾਮ ਆਪ ਲਾਈਵ ਸੁਣਿਆ ਉਹ ਬੱਚੇ ਨੇ ਜਿਨੇ ਖੁਦ ਵੀ ਸੁਪਨਾ ਨਹੀਂ ਦੇਖਿਆ ਸੀ ਕੁਝ ਇਦਾਂ ਦੇ ਬੱਚੇ ਜਿਨੂੰ ਨੂੰ ਇਹ ਨਹੀਂ ਪਤਾ ਸੀ ਅਜਿਹਾ ਜੇ ਹੁੰਦਾ ਕੀ ਹੈ ਕੁਛ ਐਦਾਂ ਦੇ ਪੁੱਛੇ ਜਿਹੜੇ ਕਹਿੰਦੇ ਸਾਡੀ ਦੁਨੀਆ ਤਾਂ ਜੇ ਹੀ ਮੈਨਸ ਟੱਕ ਸੀ ਵੀ ਇਟ ਇਜ਼ ਬਿਯੋਂਡ ðiਰ ਐਕਸਪੈਕਟੇਸ਼ਨ ਤੇ ਮੈਜੋਰਿਟੀ ਆਫ ਬੱਚੇ ਪੰਜਾਬ ਦੇ ਪਿੰਡੂ ਇਲਾਕੇ ਦੇ ਨੇ ਇਹੀ ਤਾਂ ਸਿੱਖਿਆ ਕ੍ਰਾਂਤੀ ਹੈ ਵਰਨਾ ਤਾਂ ਸਿਰਫ ਮੋਹਾੜੀ ਲੁਧਿਆਣਾ ਜਲੰਧਰ ਤੱਕ ਸੀਮਿਤ ਸੀ ਇੱਥੇ ਦੇ ਕੋਚਿੰਗ ਸੈਂਟਰ ਵੱਡੇ ਵੱਡੇ ਕੋਚਿੰਗ ਸੈਂਟਰ ਜਿੱਦੀ ਮਹੀਨੇ ਦੀਆਂ ਹਜ਼ਾਰਾਂ ਰੁਪਏ ਦੀ ਫੀਸ ਹੈ ਜਾਂ ਬੱਚੇ ਕੋਟਾ ਚ ਜਾਣ ਜਾਂ ਫਿਰ ਤਾਂ ਪਰ ਅੱਜ ਪੰਜਾਬ ਦੇ ਪਿੰਡੂ ਸਕੂਲਾਂ ਦੇ ਬੱਚੇ ਇਹ ਕਲੀਅਰ ਕਰਕੇ ਗਏ ਨੇ ਇੱਕ ਨਵੀਂ ਮਿਸਾਲ ਬਣਦੀ ਹੈ ਤੇ ਮੈਨੂੰ ਲੱਗਦਾ ਇਹ ਬੜੇ ਸ਼ੁਭ ਸੰਕੇਤ ਹੈ ਪੰਜਾਬ ਵਾਸਤੇ ਮੈਂ ਇੱਕ ਵਾਰੀ ਦੁਬਾਰਾ ਆਪਣੇ ਸਾਰੇ ਮਹਿਕਮੇ ਨੂੰ ਵਧਾਈ ਦਿੰਦਾ ਹਾਂ ਪੰਜਾਬ ਨੂੰ ਵਧਾਈ ਦਿੰਦਾ ਹਾਂ ਤੇ ਇਹ ਸਫ਼ਰ ਇੱਥੇ ਰੁਕੂਗਾ ਨਹੀਂ ਇੱਤਾਂ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਜਦੋਂ ਇਹ ਬੱਚੇ ਨਤੀਜੇ ਉਹਨਾਂ ਦੀਆਂ ਕਹਾਣੀਆਂ ਸੁਣਦੇ ਆ ਤੇ ਅਗਲੇ ਸਾਲ ਦੀ ਅਸੀਂ ਤਿਆਰੀ ਸ਼ੁਰੂ ਕਰ ਦਿੱਤੀ ਅਗਲੇ ਸਾਲ ਅਸੀਂ ਹੋਰ ਰਿਕਾਰਡ ਤੋੜਾਂਗੇ ਆ ਅਜਵਾਤਾਵਰਨ ਦਿਵਸ ਵੀ ਆਪ ਸਭ ਨੂੰ ਵਾਤਾਵਰਨ ਦਿਵਸ ਦੀ ਬਹੁਤ-ਬਹੁਤ ਮੁਬਾਰਕਾਂ ਧੰਨਵਾਦ ਕਿੰਨੇ ਬੱਚੇ ਹਨ ਸਕੂਲ ਆ ਫੇਮ ਮੇਂ ਦੇ ਕਮੇ ਮੈਨੂੰ ਪਤਾ ਹੈ ਕੁਛ ਨਾ ਕੁਛ ਤਾਂ ਇਹ ਡਿਬੇਟ ਚੱਲਦੀ ਰਹੂਗੀ ਪਰ ਮੈਂ ਤੁਹਾਨੂੰ ਇਹ ਦੱਸਾਂ ਜਿਵੇਂ ਮੈਂ ਤੁਹਾਨੂੰ ਕਿਹਾ ਇਸ ਦੇ ਵਿੱਚ ਅਸੀਂ ਆਪਣੇ ਸਾਰੇ ਬੱਚੇ ਸਿਲੈਕਟ ਕੀਤੇ ਹੈ ਇਹਨਾਂ ਬੱਚਿਆਂ ਨੂੰ ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨਸ ਰੱਖਿਆ ਇਹਦੇ ਵਿੱਚ ਸਾਡੇ ਕੋਈ ਇਹ ਨਹੀਂ ਹੈ ਕਿ ਆਹ ਬੱਚਾ ਇੱਥੋਂ ਆਇਆ ਇੱਥੋਂ ਹੈ ਸਾਰੇ ਬੱਚਿਆਂ ਨੂੰ ਅਸੀਂ 3 ਮਹੀਨੇ ਦੀ ਰੈਜ਼ੀਡੈਂਸ਼ੀਅਲ ਫੈਸਿਲਿਟੀਆਂ ਰੱਖਿਆ ਇਹਦੇ ਵਿੱਚੋਂ ਜ਼ਿਆਦਾ ਬੱਚੇ ਜਿਹੜੇ ਹੈ ਸਾਡੇ ਬਹੁਤ ਜਿਹੜੇ ਹੰਬਲ ਬੈਕਗ੍ਰਾਉਂਡ ਚੋਂ ਉਹ ਆਂਦੇ ਆ ਬਹੁਤ ਸਾਰੇ ਐਦਾਂ ਦੇ ਸਕੂਲਸ ਹਨ ਜਿਨ੍ਹਾਂ ਦੀ ਪਹਿਲੀ ਵਾਰੀ ਜਿੱਥੇ ਕਰੀ ਮੈਰਿਟ ਵੀ ਨਹੀਂ ਆਈ ਸੀ ਉੱਥੇ ਸਾਡੇ ਜਿਹੜੇ ਬੱਚੇ ਉਹ ਨਹੀਂ ਕਲੀਅਰ ਕੀਤਾ ਮੈਨੂੰ ਪਤਾ ਤੁਹਾਡੇ ਕੁੱਛਣ ਦਾ ਹੈ ਕਹਿਣਗੇ ਜੀ ਅੱਛਾ ਜੀ ਮੈਂ ਦੇਖ ਰਿਹਾ ਕੱਲ੍ਹ ਵੀ ਇਸਨੇ ਕਿ ਮੈਰਿਟੋਰੀਅਸ ਸਕੂਲਸ ਪਹਿਲਾਂ ਕਿਉਂ ਨਹੀਂ ਆਏ ਬੱਚੇ ਉਹਨਾਂ ਨੂੰ ਕਦੀ ਐਕਸਟਰਾ ਕੋਚਿੰਗ ਹੀ ਨਹੀਂ ਮਿਲੀ ਅੱਜ ਅਸੀਂ ਦੇਖੋ ਅਸੀਂ ਕਿਸੇ ਨਾਲ ਕੋਈ ਪੇਤ ਪਾਵ ਨਹੀਂ ਕਰ ਰਹੇ ਸਾਰੇ ਸਕੂਲ ਸਾਡੇ ਆ ਸਕੂਲ ਆਫ ਫੈਮਿਨੈਂਟਸ ਬਣਾਉਂਦਾ ਇੱਕ ਮਕਸਦ ਕੁਛ ਹੋਰ ਸੀ ਪਰ ਇਹ ਨਹੀਂ ਕਿ ਜੇ ਅਗਰ 118 ਸਕੂਲ ਹੈ ਤਾਂ ਜਿਹੜੇ ਮੇਰੇ ਬਾਕੀ 1800 ਸਕੂਲ ਹੈ ਮੈਂ ਉਹਨਾਂ ਨੂੰ ਛੱਡ ਦਵਾਂ ਮੇਰੇ ਲਈ ਤਾਂ ਉਹ ਵੀ ਉਨੇ ਹੀ ਇੰਪੋਰਟੈਂਟ ਹੈ ਮੈਂ ਕਦੀ ਇਹ ਫਰ ਮੈਂ ਸਾਰੇ ਮੈਰੀਟੋਰੀਅਸ ਸਕੂਲਾਂ 'ਚ ਵੀ ਜਾਂਦਾ ਮੈਂ ਸਾਰੇ ਆਰਮ ਸਕੂਲਾਂ 'ਚ ਵੀ ਜਾਂਦਾ ਸਾਡੇ ਲਈ ਬੱਚੇ ਆ ਸਾਨੂੰ ਨਤੀਜਾ ਚਾਹੀਦਾ ਉਹਨਾਂ ਬੱਚਿਆਂ ਦੀ ਸਕਸੈਸਰੀਟ ਇਸ ਕਰਕੇ ਜਿਆਦਾ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਕਿਉਂਕਿ ਲਈ ਤੁਸੀਂ ਬੈਠੇ ਹੋ ਸਕਸੈਸਰੀਟ ਦਾ ਕਾਰਨ ਇਹ ਚੱਲਦਾ ਕਿ ਇੱਕ ਤਾਂ ਉਹ ਬੱਚੇ ਬਹੁਤ ਹੀ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਨੇ ਮੈਂ ਇਦਾਂ ਦੇ ਬੱਚਿਆਂ ਨੂੰ ਮਿਲਿਆ ਕਿ ਜਿਨ੍ਹਾਂ ਨੂੰ ਜਿਹੜੇ ਸਿਰਫ ਇਸ ਕਰਕੇ ਮੈਂ ਨਿੱਜੀ ਕਿੱਸਾ ਤੁਹਾਨੂੰ ਸ਼ੇਅਰ ਕਰਦਾ ਜਦੋਂ ਮੈਂ ਇੱਕ ਸਕੂਲ 'ਚ ਗਿਆ ਮੈਰੀਟੋਰੀਅਸ ਸਕੂਲ 'ਚ ਮੇਰੇ ਬੱਚੇ ਨਾਲ ਗੱਲ ਮੈਂ ਕਿ ਬੇਟਾ ਕਿਉਂ ਐਡਮਿਸ਼ਨ ਲਈ ਸੀ ਇੱਥੇ ਕਿ ਉਨ ਮੈਂ ਇਸ ਕਿ ਇਹ ਹਾਲਾਤ ਨੇ ਤੁਹਾਨੂੰ ਦੇਖੋ ਇਹ ਤਾਂ ਜਦ ਤੁਸੀਂ ਜਾਉਂਗੇ ਜ਼ਮੀਨ ਤੇ ਉਤਰਾਂਗੇ ਰਾਜਨੀਤੀ ਕਰਨਾ ਜਾਂ ਫਿਰ ਯੂਨੀਅਨ ਬਾਜੀ ਉਹ ਤਾਂ ਵੱਖਰੀ ਗੱਲ ਹੈ ਮੈਂ ਤਾਂ ਜ਼ਮੀਨ ਤੇ ਕੰਮ ਕਰਨ ਵਾਲਾ ਇਨਸਾਨ ਹੈ ਮੈਂ ਸੋਚ ਕੇ ਹੈਰਾਨ ਹੋ ਗਿਆ ਉਹ ਬੱਚੇ ਮੈਨੂੰ ਜਵਾਬ ਦੇ ਰਹੇ ਕਿ ਇੱਥੇ ਜੀ ਖਾਣਾ ਮਿਲਦਾ ਉਹਦੇ ਘਰ ਰੋਟੀ ਨਹੀਂ ਪੱਕਦੀ ਸੀ ਜਿਹਦੇ ਅੰਦਰ ਜਿੰਨੀ ਪਿਆਸ ਹੋਊਗੀ ਉਹਦੇ ਅੰਦਰ ਉਨਾ ਜਿਹੜਾ ਹੈ ਉਹਦੀ ਉਹਦੀ ਮਜਬੂਰੀ ਹੈ ਕੰਮ ਕਰਨਾ ਦੂਜੇ ਇੱਕ ਬਹੁਤ ਵੱਡਾ ਫੈਕਟਰ ਜੋ ਮੈਨੂੰ ਲੱਗਦਾ ਹੈ ਅਸੀਂ ਮੈਰੀਟੋਰੀ ਸਕੂਲਾਂ 'ਚ ਮੋਬਾਈਲ ਨਹੀਂ ਦਿੰਦੇ ਬੱਚਿਆਂ ਨੂੰ ਇਹ ਵੀ ਜਿਹੜੇ ਇਹ ਆਏ ਨਾ ਬੱਚੇ ਜਿਹੜੇ 3 ਮਹੀਨੇ ਨੂੰ ਰੱਖਿਆ ਵੀ ਕਿਦ ਦਿਨ ਅਵੇ ਫਰਮ ਮੋਬਾਈਲਸ ਅੱਜ ਦੇ ਸਮਾਹ ਦੇ ਵਿੱਚ ਤੁਹਾਡੀ ਸਭ ਤੋਂ ਵੱਡੀ ਡਿਸਟਰੈਕਸ਼ਨ ਤਾਂ ਜੈ ਮੇਰੀ ਹੈ ਜਾਂ ਤੁਹਾਡੀ ਹੈ ਕਿਸੇ ਦੀ ਵੀ ਹੈ ਸੈਲਫੋਨ ਹੈ ਜਦੋਂ ਤੁਸੀਂ ਉਹਨਾਂ ਦੇ ਉਹਦੇ 'ਚੋਂ ਸੈਲਫੋਨ ਕੱਢ ਦਿੰਦੇ ਉਹਨਾਂ ਦੀ ਪੜ੍ਹਾਈ ਫਿਰ ਇੱਕ ਅਕਾਮੋਡੇਸ਼ਨ 'ਚ ਜਿੱਥੇ ਤੁਸੀਂ ਇਹ ਸਮਰ ਕੈਂਪਸ ਜਾਂ ਇਹ ਕੈਂਪਸ ਕਿਉਂ ਨਹੀਂ ਕਾਮਯਾਬ ਨਹੀਂ ਉੱਤੇ ਬੱਚੇ ਐਜ਼ ਅ ਟੀਮ ਕੰਮ ਕਰਦੇ ਪੰਜ ਵਜੇ ਉੱਠਦੇ ਆ ਪਹਿਲਾਂ ਉਹਦੀ ਫਿਜ਼ੀਕਲ ਐਕਸਰਸਾਈਜ਼ ਹੁੰਦੀ ਆ ਫਿਰ 4 ਘੰਟੇ ਦੀ ਕਲਾਸਾਂ ਹੁੰਦੀਆਂ ਫਿਰ ਰੈਸਟ ਹੈ ਫਿਰ ਉਹਦਾ ਪਰਸਨਲ ਪ੍ਰੈਪਰੇਟਰੀ ਟਾਈਮ ਹੈ ਫਿਰ ਸ਼ਾਮ ਨੂੰ ਕੁਐਸ਼ਨ ਹੈ ਨਾ ਜੋ ਪੜਿਆ ਸਵੇਰੇ ਤੇ ਜੋ ਨਹੀਂ ਹੋਮਵਰਕ ਕੀਤਾ ਫਿਰ ਉਹਦੇ ਉੱਤੇ ਹੈ ਕੋਈ ਕਲੈਰੀਫਿਕੇਸ਼ਨਸ ਹੈ ਫਿਰ ਫਿਰ ਸੋ ਯੂ ਇੱਕ ਜਿਹੜਾ ਮਾਹੌਲ ਹੈ ਫਿਰ ਲਾਇਬ੍ਰੇਰੀ ਟਾਈਮ ਹੈ ਫਿਰ ਸੈਲਫ ਸਟਡੀ ਟਾਈਮ ਹੈ ਬਾਏ 8-9 ਵਜੇ ਲਾਈਟਾਂ ਬੰਦ ਹੋ ਜਾਣੀਆਂ ਤੇ ਸੋਣਾ ਹੈ ਜਦੋਂ ਤੁਸੀਂ ਉਹ ਸਾਈਕਲ 'ਚ ਪੜਾਉਂਦੇ ਹੋ ਬੱਚਿਆਂ ਨੂੰ ਤੁਹਾਨੂੰ ਤੀਜੀ ਵਾਰ ਸ਼ਾਨਦਾਰ ਆਉਂਦੇ ਆ ਇਸੇ ਕਰਕੇ ਜਿਹੜੇ ਸਾਡੇ ਸਮ ਸਾਡਾ ਇਹ ਬਹੁਤ ਕਾਮਯਾਬ ਹੋ ਰਹੀ ਹੈ ਵਿంటర్ ਕੈਂਪ ਨੂੰ ਅਸੀਂ ਹੋਰ ਵੱਡਾ ਕਰਾਂਗੇ ਇਸ ਵਾਰੀ ਵਿంటర్ ਕੈਂਪ ਲਈ ਅਸੀਂ 2000 ਬੱਚੇ ਲੈ ਕੇ ਆਵਾਂਗੇ ਤਾਂ ਕਿ ਸਾਡਾ ਨਟੀਜਰ ਜਿਹੜਾ ਸ਼ਾਨਦਾਰ ਹੋਵੇ ਐ ਸਾਹਿਬ ਜਿਹੜਾ ਉਹਨੇ ਸਵਾਲ ਪੁੱਛਿਆ ਉਸੇ ਸਵਾਲ ਦੇ ਵਿੱਚ ਜਵਾਬ ਆ ਜਾਗਾ ਜਿਹੜਾ ਸਕੂਲ ਆਫ ਐਮਿਨੈਂਸ ਹੈ ਉਹਦੇ ਉਹਦੇ ਵਿੱਚ ਜਿਹੜੇ ਬੱਚੇ ਆ ਕਿਸੇ ਪਾਦਮੀ ਦੇ ਵਿੱਚ ਕੀ ਆਇਆ ਹੈ ਉਹਦੇ ਜਿੱਥੇ ਜਿਆਦਾ ਬੱਚੇ ਨਹੀਂ ਆ ਲੱਖਾਂ ਦੇ ਵਿੱਚੋਂ 7-8 ਬੱਚੇ ਹੀ ਆ ਦੋਸਤ ਪਹਿਲੀ ਗੱਲ ਤਾਂ ਮੇਰੀ ਫਿਰ ਦੇਖੋ ਨਹੀਂ ਨਹੀਂ ਇੱਕ ਇੱਕ ਸੈਕਿੰਡ ਸੁਣ ਲਓ ਪਹਿਲਾਂ ਦੱਸੋ ਲੱਖਾਂ ਦੇ ਵਿੱਚ ਨਹੀਂ ਨਹੀਂ ਇੱਕ ਸੈਕਿੰਡ ਨਹੀਂ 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 ਇੱਕ ਸੈਕਿੰਡ ਤੁਸੀਂ ਬਿਲਕੁਲ ਗਲਤ ਹੈ ਜੀ ਤੁਸੀਂ ਪਹਿਲੀ ਗੱਲ ਕੋਈ ਲੱਖਾਂ ਬੱਚੇ ਨਹੀਂ ਆ ਠੀਕ ਹੈ ਨਾ ਕੁੱਲ ਜਿਹੜਾ ਭਾਰਵੀ ਦੇ ਵਿੱਚ 1.5 ਲੱਖ ਬੱਚਾ ਦਿੰਦਾ ਸੁਣ ਲਓ ਮੇਰੀ ਦੋਸਤ ਮੇਰੀ ਗੱਲ ਇੱਕ ਵਾਰ ਪਰ ਖਬਰ ਵੀ ਲਾਈ ਸੀ ਨਹੀਂ ਉਹ ਵੀ ਟੋਟਲੀ ਗਲਤ ਆਂਕੜਾ ਸੀ ਆਓ ਤੁਸੀਂ ਆਪਾਂ ਗੱਲ ਕਰਦੇ ਹਾਂ ਆ ਨੋਟ ਕਰੋ ਜਿਹੜਾ ਸਕੂਲ ਹੈ ਇੱਕ ਸਕਿੰਟ ਸੁਣ ਲਓ ਨਾ ਜੀ ਮੈਂ ਤੁਹਾਨੂੰ ਹੁਣ ਇਹ ਜੈ ਦੇ ਰਿਹਾ lettes speak on facts ਠੀਕ ਹੈ ਜੀ ਸਾਡਾ ਇੱਕ ਸਕੂਲ ਹੈ ਜੀ ਸਕੂਲ ਆਫ ਐਮੀਨੈਂਟ ਸਮਾਨਾ ਉੱਜ ਤੱਕ ਕਦੀ ਮੈਰਿਟ ਨਹੀਂ ਆਈ ਸੀ ਅੱਜ ਤੱਕ ਉਸ ਸਕੂਲ ਚੋਂ ਵੀ ਬੱਚਾ ਜਈ ਐਡਵਾਂਸ ਕਰ ਗਿਆ ਬਿਲਕੁਲ ਮੈਂ ਤਾਂ ਤੁਹਾਨੂੰ ਜਿਹੜੇ ਸਾਡੇ ਬਿਲਕੁਲ ਬੈਕਵਰਡ ਸਕੂਲਸ ਨੇ ਤੇ ਇਹ ਪਰਫਾਰਮਡ ਬਹੁਤ ਸ਼ਾਨਦਾਰ ਇਤਹ ਜਿ ਜਿਹਦੇ ਵਿੱਚ ਗਿਆ ਜੀ ਮੈਰਿਟ ਬਹੁਤ سارے ਸਾਡੇ ਬੱਚੇ ਇਹ ਲេចਦਾ 3 ਬੱਚੇ ਸਾਡੇ 12 ਸਕੂਲਾਂ ਚੋਂ 12 ਸਕੂਲਾਂ ਚੋਂ 25 ਤੋਂ ਵੱਧ ਮੈਰਿਟ ਆਈ ਹੈ which is almost 10% of the students ਜਦਕਿ ਜਿਹੜਾ ਨੰਬਰ ਹੈ ਜਿਹੜਾ ਜੇ ਬੈਠਦੇ ਆ ਵਿੱਚ 1.5 ਲੱਖ ਬੈਠਦੇ ਆ ਤੇ ਸਾਡੇ ਜਿਹੜੇ ਉੱਚ 1.5 ਲੱਖ ਸਿਰਫ 4000 ਬੱਚਾ ਇਟਸ ਓਨਲੀ 4000 ਕਿਡਸ 4000 ਬੱਚਾ ਸਰ ਕੋਈ ਲੱਖਾਂ ਚ ਨਹੀਂ ਆ 32 ਸਾਲ ਹਾਂਜੀ ਜਿਹੜੇ ਹੈਗੇ ਆ ਪ੍ਰਾਇਮਰੀ ਜਿਹੜਾ ਹੈਗਾ ਤੁਹਾਡਾ ਬਹੁਤ ਸਾਝਾ ਕਮਜ਼ੋਰ ਆ ਜਾਂਦੇ ਕਿ ਸਪੈਸ ਜਾਂਦੇ ਆ ਹਾਈ ਸਕੂਲ ਤੇ ਵੇਜ ਜਾਂਦੇ ਆ ਬੱਚੇ ਬਿਲਕੁਲ ਨਾ ਉਹਨਾਂ ਲੋਕਾਂ ਕੋਲ ਸਪੱਤਰ ਦੀ ਐਜੂਕੇਸ਼ਨ ਨਹੀਂ ਹੁੰਦੀ ਉਹ ਕਦੋਂ ਸੁਧਾਰੋਗੇ ਕਿਉਂਕਿ ਅੱਗੇ ਜਾ ਕੇ ਰਿਜ਼ਲਟ ਵੀ ਇਹ ਜਿਹੀ ਮਿਲਦੇ ਆ ਤਾਂ ਹੀ ਸਰਕਾਰੀ ਤੁਸੀਂ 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 ਸਹੀ ਕਹਿ ਰਹੇ ਹੋ ਜੀ ਪ੍ਰਾਇਮਰੀ ਦੀ ਹਾਲਤ ਕਾਫੀ ਖਸਤਾਸੀ ਪਰ ਹੁਣ ਉਹ ਹਾਲਾਤ ਨੇ ਜਿਹੜਾ ਸਾਡਾ ਮਿਸ਼ਨ ਸਮਰਥ ਹੈ ਹੁਣ ਇਸ ਵਾਰੀ ਉਹਦਾ ਅਸੀਂ ਫੇਜ਼ 3 ਚਲਾ ਰਹੇ ਆ ਦੋ ਫੇਜ਼ ਕਰ ਚੁੱਕੇ ਆ ਤੁਸੀਂ ਔਨ ਗਰਾਉਂਡ ਜਾ ਕੇ ਮਿਸ਼ਨ ਸਮਰਥ ਦੇ ਬਾਰੇ ਪਤਾ ਕਰਿਓ ਮਿਸ਼ਨ ਸਮਰਥ ਇੱਕ ਇਨਾ ਵੱਡਾ ਕਾਮਯਾਬ ਪ੍ਰੋਗਰਾਮ ਰਿਹਾ ਜਿਹਦੇ ਵਿੱਚ ਬੱਚਿਆਂ ਨੂੰ ਉਹਨਾਂ ਦੀ ਬੇਸਿਕ ਟੀਚਿੰਗ ਦੇ ਬਾਰੇ ਜਿਹੜੀ ਬਹੁਤ ਵੱਡੀ ਇੰਪਰੂਵਮੈਂਟ ਆਈ ਹੈ ਫਾਊਂਡੇਸ਼ਨ ਲਰਨਿੰਗ ਦੇ ਵਿੱਚ ਮਾਂ ਬੋਲੀ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਮੈਥ ਦੇ ਵਿੱਚ ਜਿਹੜੇ ਤਿੰਨ ਸਾਡੇ ਪ੍ਰਮੁੱਖ ਸਬਜੈਕਟ ਅਮੇਜ਼ਿੰਗ ਰਿਜ਼ਲਟਸ ਅੱਜ ਤੁਸੀਂ ਹੁਣ ਜਾ ਕੇ ਤੁਸੀਂ ਸਾਡੇ ਚੈੱਕ ਕਰੋ ਸਾਡੇ ਬੱਚੇ ਜਿਹੜੇ ਆ 2022 ਚ 50% ਡਾਟਾ ਸੀ ਅਸੀਂ ਆਲਮੋਸਟ 80% ਨੂੰ ਟੱਚ ਕਰ ਪਾ ਰਹੇ ਹਾਂ which is a very big یعنی ਬਹੁਤ ਵੱਡੀ ਕਾਮਯਾਬੀ ਹੈ ਜਿਵੇਂ ਕੈਂਪਸ ਦਾ ਤੁਸੀਂ ਜ਼ਿਕਰ ਕੀਤਾ ਉਹ ਕੈਂਪਸ 쿼ਟਰਲੀ ਕੈਂਪਸ ਲੱਗਦੇ ਨੇ ਹੁਣ ਕਿਉਂਕਿ 3 ਮਹੀਨਿਆਂ ਦਾ ਜ਼ਿਕਰ ਕੀਤਾ ਹੈ ਇੱਕ 쿼ਟਰਲੀ ਕੈਂਪਸ ਨੇ ਦੋਸ ਜਦੋਂ ਜਦੋਂ ਸਾਨੂੰ ਵਿੰਡੋ ਮਿਲਦੀ ਹੈ ਕਿਉਂ ਲਈ ਸਾਡੇ ਕੋਲ ਇੱਕ ਚੈਲੰਜ ਇਹ ਵੀ ਹੁੰਦਾ ਹੈ ਕਿ ਇਹ ਬੱਚਿਆਂ ਨੂੰ ਅਸੀਂ ਇਹਦੀ 12ਵੀਂ ਦਾ ਇਮਤਿਹਾਨ ਵੀ ਲਿਖਣਾ ਠੀਕ ਹੈ ਨਾ ਜੀ ਉਸ ਦੇ ਵਿੱਚ ਜਦੋਂ ਜਦੋਂ ਵਿੰਡੋ ਜਿਵੇਂ ਉਹਨੇ ਵਿੰਡੋ ਹੈ ਸਾਰੇ ਸਕੂਲ ਬੰਦ ਹੈ ਵੀ ਹੇਟ ਅ ਵਿੰਡੋ ਸਾਨੂੰ ਸੈਕੰਡ ਵਿੰਡੋ ਮਿਲਦੀ ਹੈ ਦਸੰਬਰ ਚ 15 ਅਕ ਦਿਨ ਦੀ ਹੈ ਨਾ ਲਗਭਗ ਜਦੋਂ 22 23 ਦਸੰਬਰ ਤੋਂ ਲੈ ਕੇ 5 6 ਜਨਵਰੀ ਤੱਕ 3rd ਵਿੰਡੋ ਜਦੋਂ ਨੇ ਇਮਤਿਹਾਨ ਲਿਖ ਲਿਆ ਉਸ ਤੋਂ ਬਾਅਦ ਇਸ ਪ੍ਰੈਪਰੇਸ਼ਨ ਸੋ ਵੈਨੈਵਰ ਤਾਂ ਕਿ ਉਹਨਾਂ ਦੀ ਜਿਹੜੀ ਮੇਨ ਪੜ੍ਹਾਈ ਹੈ ਉਹ ਡਿਸਟਰਬ ਨਾ ਹੋਵੇ ਜਿੱਥੇ ਜਿੱਥੇ ਵਿੰਡੋ ਮਿਲਦੀ ਹੈ ਅਸੀਂ ਉੱਥੇ ਉੱਥੇ ਬੱਚਿਆਂ ਨੂੰ ਲੈ ਕੇ ਰੈਜਿਡੈਂਸ਼ੀਅਲ ਤੁਸੀਂ ਕਹੇ ਹੋ ਰੈਜਿਡੈਂਸ਼ੀਅਲ ਕੰਪੀਟੀਸ਼ਨਸ ਆਫ ਦਿ ਡੇ ਚਲੋ ਜਦੋਂ ਉਹ ਤੋਂ ਬਾਹਰ ਆ ਗਏ ਫਿਰ ਉਹਨਾਂ ਨਾਲ ਰੈਗੂਲਰ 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 ਫਾਲੋ ਅਪ ਨਾਰਮਲ ਉਹਨਾਂ ਦਾ ਸਕੂਲ ਲੱਗਦਾ ਉਹਨਾਂ ਨੂੰ ਟੈਸਟ ਸੀਰੀਜ਼ ਉਹਨਾਂ ਦੀ ਰੈਗੂਲਰ ਵਾਚ ਹੈ ਜਿਹੜਾ ਬੱਚਾ ਪੇਸ ਪੋਰਟਲ ਤੇ ਰਜਿਸਟਰ ਹੋ ਗਿਆ ਉਹਦਾ ਰੈਗੂਲਰ ਵਾਊਚਰ ਉਹਨਾਂ ਦੀ ਸਿਲੈਕਸ਼ਨ ਵੀ ਉਸੇ ਤਰੀਕੇ ਨਾਲ ਹੁੰਦੀ ਹੈ ਕਿ ਜਿਹੜੇ ਬੱਚੇ ਵਧੀਆ ਪਰਫਾਰਮ ਕਰ ਰਹੇ ਉਹਨੂੰ ਅਸੀਂ ਕੈਂਪਸ ਲੈ ਕੇ ਆਉਂਦੇ ਹਾਂ ਜਿਹੜੇ ਸਿਲੈਕਟ ਹੋਏ ਬੱਚੇ ਇਹਨਾਂ ਦੀ ਨੈਕਸਟ ਕਾਲੀ ਸਪੋਰਟ ਕੇਸ ਕਿੱਥੇ ਜਾ ਰਹੀ ਦੋਸਤ ਅਸੀਂ ਅਸੀਂ ਬਿਲਕੁਲ ਸਹੀ ਗੱਲ ਹੈ ਬੜਾ ਮਹੱਤਵਪੂਰਨ ਸਵਾਲ ਹੈ ਇੱਥੇ ਇੱਥੇ ਰੁਕਣਾ ਨਹੀਂ ਇਹਨਾਂ ਬੱਚਿਆਂ ਦੇ ਉੱਤੇ ਜਿਹੜੇ ਸਾਡੇ ਇੱਕ ਇੱਕ ਟੀਮ ਮੈਂਬਰ ਲੱਗਣਗੇ ਇਹਨਾਂ ਬੱਚਿਆਂ ਦੀ ਐਡਮਿਸ਼ਨਸ ਇਹਨਾਂ ਨੂੰ ਬੈਸਟ IIT ਸਿਕਿਉਰ ਕਰਾਣਾ ਇਹਨਾਂ ਨੂੰ ਐਜੂਕੇਸ਼ਨਲ ਲੋਨ ਸਵਾਨਾ ਜਿਹੜਾ ਬੱਚਾ ਜਿਸ ਕੈਟੇਗਰੀ ਜੋ ਬੇਨਫਿਟ ਮਿਲ ਸਕੇ ਉਹ ਸਾਡੀ ਜ਼ਿੰਮੇਵਾਰੀ ਹੈ ਅਸੀਂ ਇਹਨਾਂ ਨੂੰ ਫਾਲੋਅ ਅਪ ਕਰਾਂਗੇ ਕਿਲੇ ਸਾਡੇ ਐਪ ਵੇਖਿਆ ਤੇ ਉਹ ਵੀ ਤੁਹਾਨੂੰ ਡਾਟਾ ਸ਼ੇਅਰ ਕਰਾਂਗੇ ਕਿਹੜੇ ਬੱਚੇ ਨੂੰ ਕਿਹੜੀ ਆਈਟੀ ਮਿਲੀ ਆ ਉਹ ਵੀ ਤੁਹਾਨੂੰ ਸ਼ੇਅਰ ਸਰਕਾਰ ਨੇ ਪ੍ਰਿੰਸੀਪਲ ਨੇ ਉਹ ਤਾਂ ਕਲੀਅਰ ਕਰਤਾ ਮੇਰੇ ਖਿਆਲ ਹਾਈ ਕੋਰਟ ਦੇ ਵਿੱਚ ਦੇਜਾ ਜੀ ਜਿਹੜਾ ਸੀਗਾ ਸੀਗਾ ਤੇ ਹੁਣ ਕਦੋਂ ਤੁਸੀਂ ਉਹਦੇ ਵਿੱਚ ਹਜੇ ਈ ਅਸੀਂ ਦੇ ਦਿੱਤਾ ਪਰ ਉਹਦੇ ਕੋਰਟ ਤੋਂ ਸਾਨੂੰ ਆਣਾ ਬਾਕੀ ਹੈ ਜਿੱਦਾਂ ਆਜੂਗਾ ਇਮੀਡੀਏਟਲੀ ਜਿਹੜੇ ਸਾਡੇ ਅਸੀਂ ਬੈਕ ਜਿਹੜਾ ਹੈ ਆ ਆਪਣਾ ਉਹਦੇ ਤੇ ਚਲੇ ਜਾਵਾਂਗੇ 50 50 ਤੋਂ 75 25 ਤੇ ਜਿੱਦਾਂ ਹੀ ਉਹ 75 25 ਤੇ ਚਲੇ ਜਾਵਾਂਗੇ ਤਾਂ ਸਾਡੇ ਕੋਲ ਲਗਭਗ ਮੇਰਾ ਅਨੁਮਾਨ ਹੈ 450 ਪ੍ਰਿੰਸੀਪਲ ਆ ਜਾਊਗਾ ਕਿਈ ਕਈ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਅਪਗ੍ਰੇਡ ਨਹੀਂ ਹੋਏਗੇ ਉਹਨਾਂ ਦੇ ਲਈ ਕੋਈ ਤਹੱਈਆ ਕਰ ਰਹੀ ਹੈ ਉਹਦੇ ਵਿੱਚ ਫਿਰ ਤੁਹਾਨੂੰ ਦੱਸ ਦਿੰਦਾ ਜੀ ਤਿੰਨ ਕੰਡੀਸ਼ਨਾਂ ਬਹੁਤ ਜ਼ਰੂਰੀ ਨੇ ਪਹਿਲੀ ਕੰਡੀਸ਼ਨ ਹੈ ਕਿ ਇੱਕ ਨੰਬਰ ਆਫ ਬੱਚੇ ਨੰਬਰ 2 ਉੱਥੇ ਜ਼ਮੀਨ ਹੋਣੀ ਚਾਹੀਦੀ ਹੈ ਤੀਜਾ ਜਿਹੜਾ ਦੂਜਾ ਸਕੂਲ ਆ 5 ਕਿਲੋਮੀਟਰ ਤੋਂ ਬਾਅਦ ਪਰ ਉਹਦੇ ਵਿੱਚ ਅਸੀਂ ਵਿਭਾਗ ਨੂੰ ਇਹ ਹਦੇਸ਼ ਦਿੱਤੀ ਕਿ ਕਿਤੇ ਕਿਤੇ ਜਿਵੇਂ ਅੱਜਕੱਲ ਬਹੁਤ ਸਾਰੇ ਨਵੇਂ ਐਕਸਪ੍ਰੈਸ ਵੇ ਬਣ ਗਏ ਨੇ ਨੈਸ਼ਨਲ ਹਾਈਵੇਜ਼ ਆਗੇ ਜਿੱਥੇ ਗੱਡੀਆਂ ਬਹੁਤ ਤੇਜ਼ ਚੱਲਦੀਆਂ ਆ ਨਹਿਰਾਂ ਨੇ ਸਾਡਾ ਕੰਢੀ ਦਾ ਇਲਾਕਾ ਹੈ ਚੰਗਰ ਦਾ ਇਲਾਕਾ ਹੈ ਜਿੱਥੇ ਬਚ ਪਹਾੜ ਨੇ ਹੋ ਸਕਦਾ ਜੂਰੀਸਡਿਕਸ਼ਨ ਤਾਂ 5 ਕਿਲੋਮੀਟਰ 4 ਕਿਲੋਮੀਟਰ ਹੀ ਹੋਵੇ ਪਰ ਜੇਕਰ ਇੱਕ ਬਹੁਤ ਵੱਡਾ ਨੈਸ਼ਨਲ ਹਾਈਵੇ ਹੈ ਜਿਹੜਾ ਇੱਕ ਪਾਸੇ ਇਧਰਲੇ ਪਾਸੇ ਪਿੰਡਾਂ 'ਚ ਦੂਜਾ ਪਿੰਡ ਇਧਰਲੇ ਪਾਸੇ ਆ ਐਦਾਂ ਦੇ ਕੇਸਿਸ ਨੂੰ ਸਟੱਡੀ ਕਰਨ ਲਈ ਕਿਹਾ ਉਹਦੇ ਵਿੱਚ ਰਿਲੈਕਸੇਸ਼ਨ ਦੇ ਨੂੰ ਕਿਹਾ ਸਰਦਾਰ ਸਾਹਿਬ ਬਾਰ-ਬਾਰ ਕਹਿੰਦੇ ਅਸੀਂ ਇਹ ਵੀ ਜਿਹੜਾ ਸਿਲੇਬਸ ਆ ਸਭ ਬੱਚਿਆਂ ਦੇ ਉਹ ਹਾਂਡਲ ਨਹੀਂ ਅਸੀਂ ਪ੍ਰੈਕਟੀਕਲ ਪੜਾਈ ਕਰਾਉਣੀ ਆ ਕਦੋਂ ਸਿਲੇਬਸ ਲਗਾਤਾਰ ਲੱਗ ਰਿਹਾ ਜੀ ਤੁਸੀਂ ਕਿਸੇ ਦਿਨ ਜ਼ਰੂਰ ਸਾਡੇ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਅਸੀਂ ਬਹੁਤ ਵੱਡੇ ਰੀਵੈਂਪਸ ਕਰ ਰਹੇ ਆ ਕਿਸੇ ਦਿਨ ਤੁਹਾਨੂੰ ਉੱਥੇ ਬੁਲਾਉਂਦੇ ਆ ਤੁਹਾਨੂੰ ਦਿਖਾਵਾਂਗੇ ਕਿਵੇਂ ਅਸੀਂ ਕਰਿਕੂਲਮ ਚੇਂਜੇਸ ਦੇ ਉੱਤੇ ਕਿਵੇਂ ਅਸੀਂ ਸਭ ਤੋਂ ਵੱਡਾ ਜ਼ਰੂਰੀ ਤਾਂ ਅੱਜ ਇੱਕ ਬੱਚ ਲਗਭਗ 400 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਆਪਣਾ ਟੋਟਲੀ ਜਿਹੜਾ ਸਾਡੀ ਕੰਪਿਊਟਰ এডੂਕੇਸ਼ਨ ਨੂੰ ਰੀ-ਗੈਂਪ ਕਰ ਰਹੇ ਹਾਂ ਹਜੇ ਵੀ ਬੱਚਿਆਂ ਨੂੰ ਪੇਂਟ ਮਾਈਕਰੋਸਾਫਟ ਵਰਡ ਸਿਖਾਇਆ ਜਾ ਰਿਹਾ ਅਸੀਂ ਉਹਨੂੰ ਪੂਰਾ ਬਦਲ ਕੇ ਕੋਡਿੰਗ AI ਡਿਜੀਟਲਾਈਜੇਸ਼ਨ ਬਲੌਕਚੇਨ ਉਧਰ ਨੂੰ ਲੈ ਕੇ ਜਾ ਰਹੇ ਹਾਂ ਉਦੋਂ ਤੇ ਵੀ ਕੰਮ ਚੱਲਦਾ ਜੀ ਉਹਦੇ ਵਿੱਚ ਕਿੰਨੇ ਬੱਚੇ ਹੋਣਗੇ ਸਾਡੇ 600 ਬੱਚੇ ਹੋਣਗੇ ਤੁਸੀਂ ਕਹਿ ਰਹੇ ਹੋ ਕਿ ਕੰਪਿਊਟਰ ਲੈਬਸ ਵੀ ਤੁਸੀਂ ਕੋਡਿੰਗ ਨਾਲ ਲੈ ਕੇ ਜਾਓਗੇ ਪਰ ਬਹੁਤ ਸਾਰੇ ਸਕੂਲਾਂ ਦੀ ਕੰਪਿਊਟਰ ਲੈਬਸ ਇਦਾਂ ਦੀਆਂ ਨੇ ਕੰਪਿਊਟਰ ਮੈਂ ਤੁਹਾਨੂੰ ਕਿਹਾ ਨੇ ਦੋ ਸਪੈਨਾ ਤੁਸੀਂ ਤੁਸੀਂ ਸੁਣ ਤੇ ਲੈਣੀ ਨੇ 400 ਕਰੋੜ ਕਿਹਾ ਤਾਂ ਤੁਸੀਂ ਸਾਰਾ ਇਨਫਰਾਸਟ੍ਰਕਚਰ ਵੀ ਬਦਲੋਗੇ ਨਾ ਉਹਨਾਂ ਦੀ ਟ੍ਰੇਨਿੰਗ ਵੀ ਕਰਾਉਂਗੇ ਨਵਾਂ ਇਨਫਰਾਸਟ੍ਰਕਚਰ ਲੈ ਕੇ ਆਉਂਗੇ ਦੈਟਸ ਵਾਈ ਆਈ ਸੈੱਡ ਦੈਟ ਅਮਾਉਂਟ ਸਰ ਕਈ ਕਈ ਪਿੰਡਾਂ ਦੇ ਵਿੱਚਲੇ ਬੋਰਡ ਦੇ ਕਲਾਸਾਂ ਨੇ ਉਹਨਾਂ ਦੇ ਪੇਪਰ ਇੱਕ ਪਿੰਡ ਤੋਂ ਦੂਜੇ ਪਿੰਡ ਹੁੰਦੇ ਉਹਨਾਂ ਦੇ ਵੀ ਕੋਈ ਕਰੋਗੇ ਦੇਖੋ ਜੀ ਉਹ ਇਸ ਕਰਕੇ ਹੁੰਦੀ ਹੈ ਕਿ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪਾਰਦਰਸ਼ ਕੋਈ ਵੀ ਬੋਰਡ ਐਗਜ਼ਾਮੀਨੇਸ਼ਨ ਦਾ ਜਿਹੜਾ ਇੱਕ ਹੈ ਉਹਦਾ ਉਹਦਾ ਪਾਇਸ ਨੇ ਸੋਦੀ ਪਵਿੱਤਰਤਾ ਤਾਂ ਮੰਨਦੀ ਹੈ ਜੇਕਰ ਉਹ ਜਿਹੜੇ ਸੈਂਟਰ ਡਿਫਰੈਂਟ ਹੋਣ ਸੇਮ ਸੈਂਟਰ ਦੇ ਵਿੱਚ ਹੀਟਿੰਗ ਕੇਸਿਸ ਦੇ ਬਹੁਤ ਜ਼ਿਆਦਾ ਜਿਹੜੀ ਉਹ ਪ੍ਰੋਬੈਬਿਲਟੀ ਬਹੁਤ ਜ਼ਿਆਦਾ ਵਧ ਜਾਂਦੀ ਹੈ ਇਸ ਕਰਕੇ ਉਹਨੂੰ ਇਸ ਤਰੀਕੇ ਨਾਲ ਕੀਤਾ ਜਾਂਦਾ ਹੈ ਇੱਕ ਪੂਰਾ ਐਗਜ਼ਾਮੀਨੇਸ਼ਨ ਪੈਟਰਨ ਹੈ ਸੋ 1931 ਜਿਹੜਾ ਇਲੈਕਸ਼ਨ ਦਾ ਪਿਆਰੇ ਕੁਸ਼ਤੇ ਦੇ ਅੱਧੇ ਜੂੜੀ ਲੱਗੇ ਸਰ ਮੈਂ ਬੰਕਰ ਜੀ ਡਿਸਸ ਇਸ ਟੋਟਲੀ ਡੋਮੇਨ ਆਫ ਇਲੈਕਸ਼ਨ ਕੁਐਸਚਨ ਇਹ ਮੈਂ ਆਪਣੇ ਲੈਵਲ ਤੇ ਵੀ ਮਾਨ ਸਾਹਿਬ ਨੇ ਵੀ بار بار ਇਲੈਕਸ਼ਨ ਕੁਸ਼ਨ ਇਹ ਕਹਿੰਦਾ ਕਿ ਸਾਡੇ ਤੁ ਬਿਕੋਜ਼ ਇੱਕ ਦੇਸ਼ ਦੀ ਇਲੈਕਸ਼ਨਿਕ ਆਪਣੀ ਮਸ਼ੀਨਰੀ ਹੈ ਅਸੀਂ ਉਹਨਾਂ ਨੂੰ ਫੋਰਸ ਨਹੀਂ ਕਰ ਸਕਦੇ ਹਾਂ ਅਸੀਂ ਉਹਨਾਂ ਨੂੰ ਇੰਨਾ ਜ਼ਰੂਰ ਰਿਕੁਐਸਟ ਕਰ ਜਾਈਏ ਕਿ ਸਾਡੇ ਜਿਹੜੇ ਮੇਨ ਸਬਜੈਕਟ ਟੀਚਰਸ ਹੈ ਉਹ ਤੁਸੀਂ ਬਿਲਕੁਲ ਨਾ ਲਓ ਜਿਵੇਂ ਮੈਥ ਸਾਇੰਸ ਇੰਗਲਿਸ਼ ਪੰਜਾਬੀ ਸਾਡੇ ਬਹੁਤ ਸਾਰੇ ਉਹ ਟੀਚਰਸ ਨੇ ਜਿਵੇਂ ਐਸਐਲਵਜ਼ ਨੇ ਤੁਸੀਂ ਉਹਨਾਂ ਨੂੰ ਲੈ ਸਕਦੇ ਹੋ ਜਿਹੜੇ ਸਾਡੇ ਮੇਨ ਕੋਰ ਸਬਜੈਕਟ ਟੀਚਰਸ ਐਟਲੀਸਟ ਉਹਨਾਂ ਨੂੰ ਬਿਲਕੁਲ ਨਾ ਲਓ ਤਾਂ ਆਪਨੇ ਦੇਸ਼ ਦੀ ਬਾਤ ਕੀਤੀ ਔਰ ਜਿਸ ਤਰ੍ਹਾਂ ਸੇ ਮੁੱਖ ਮੰਤਰੀ ਆਪਨ ਮੰਨਤਾ ਪਿਛਲੇ 2 ਦਿਨੋਂ ਮੇਂ ਆਪਰੇਸ਼ਨ ਸਿੰਧੂਰ ਕੋ ਲੈ ਕੇ ਬਿਆਨ ਆਇਆ ਮੇਰੀ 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 ਬੇਨਤੀ ਹੈ ਮੇਰੀ ਮੇਰੀ ਇੱਕ ਸੰਬੇਧ ਹੈ ਜੀ ਮੈਨੂੰ ਮੇਰਾ ਡੋਮੇਨ ਮੈਨੂੰ ਸਿਰਫ ਮੇਰੇ ਸੀਐਮ ਸਾਹਿਬ ਨੇ ਸਿੱਖਿਆ ਸਮਝ ਆਂਦੀ ਹੈ ਮੈਨੂੰ ਐਜੂਕੇਸ਼ਨ ਸਮਝ ਆਂਦੀ ਹੈ ਜਾਂ ਅਨੰਪੂਰ ਸਾਹਿਬ ਸਮਝ ਆਂਦਾ ਇਹ ਰੀਤੇ ਮੇਰੇ ਤੋਂ ਜੋ ਮਰਜ਼ੀ ਪੁੱਛਿਆ ਕਰੋ ਅਸੀਂ ਕਮਿਟਿਡ ਹੈ ਹਰ ਤੁਸੀਂ ਹੁਣ ਵੀ ਆਰ ਐ ਤੁਸੀਂ ਵੀ ਦੇਖਦੇ ਰਹਿੰਦੇ ਹੋ ਵੀ ਆਰ ਐ ਟੀਮ ਲਗਾਤਾਰ ਸੁਧਾਰ ਕਰ ਰਹੇ ਹਾਂ ਇਹ ਪਾਵਨ ਪਵਿੱਤਰ ਕੰਮ ਹੈ ਤੇ ਅਗਲੇ ਸਾਲ ਮੈਨੂੰ ਉਮੀਦ ਹੈ ਬਹੁਤ ਵਧੀਆ ਹੋਊਗਾ ਕੋਸ਼ਿਸ਼ ਕਰਾਂਗੇ ਆਨ ਆਲੇ ਦਿਨਾਂ 'ਚ ਤੁਹਾਨੂੰ ਜਿਹੜਾ ਰੈ residencial ਕੈਂਪ ਹੈ ਉੱਥੇ ਵੀ ਲੈ ਕੇ ਜਾਈਏ ਤੁਸੀਂ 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 ਬੱਚੇ ਤੁਸੀਂ ਉਹ ਜਿਹੜੀਆਂ ਬੱਚਿਆਂ ਨੂੰ ਜਿਹੜਾ ਹੈ ਨਾ ਉਹਨਾਂ ਨੂੰ ਵੀ ਮਿਲੇ ਉਹ ਤੁਹਾਨੂੰ ਵੀ ਪਤਾ ਲੱਗੂਗਾ ਕਿ ਇਹ ਕਿਵੇਂ ਇਹ ਜਿਹੜਾ ਪ੍ਰੋਸੈਸ ਹੈ ਕਿਵੇਂ ਚੱਲਦਾ ਹੈ ਜੇਕਰ ਬੈਂਕ ਸਾਹਿਬ ਡ੍ਰੋਨ ਤੋਂ ਆਨੰਦਪੁਰ ਸਾਹਿਬ ਮੇਂ ਵੀ ਆਤੇ ਹਨ ਉਸ ਤਰੀਕੇ ਸਰ ਵੀ ਆ ਦੇਖੋ ਮੇਰੀ ਦੂਰੀ ਹੈ ਜਾਂ ਪੰਜਾਬ ਦੇਸ ਦਾ ਪਾਰਟ ਨੇ ਮੈਂ ਨਹੀਂ ਨਹੀਂ ਮੇਰੀ ਦੇ ਖੁਦ ਜਿਹੜਾ ਡੋਮੇਨ ਨਹੀਂ ਹੈ ਮੇਰਾ ਡੋਮੇਨ ਮੈਨੂੰ ਮੇਰੇ ਆਈ ਐਮ ਨਾਟ ਅ ਪਾਰਟੀ ਸਪੋਰਟਸ ਪਰਸਨ ਆਈ ਐਮ ਨਾਟ ਅ ਗਵਰਨਮੈਂਟ ਮੈਂ ਤੁਸੀਂ ਗਲਤ ਸੁਣ ਲਓ ਮੈਂ ਸਿੱਖਿਆ ਦੀ ਗੱਲ ਕਰ ਰਿਹਾ ਨਾ ਪੁੱਛੋ ਆਸਕ ਐਨੀਥਿੰਗ ਔਨ ਮੀ ਔਨ ਐਜੂਕੇਸ਼ਨ ਮੈਂ ਮੇਰੀ ਮੇਰੀ ਫੇਰ ਤੁਹਾਨੂੰ ਬੇਨਤੀ ਹੈ ਇੱਕ ਹੋਰ ਤੁਹਾਨੂੰ ਰਿਕੁਐਸਟ ਹੈ ਵਾਤਾਵਰਨ ਦਿਵਸ ਹੈ ਆਪ ਸਭ ਨੇ ਮਿਲ ਕੇ ਆਪਾਂ ਸਾਰਿਆਂ ਨੇ ਮਿਲ ਕੇ ਇੱਕ ਪੌਦਾ ਲਾਣਾ ਹੈ ਠੀਕ ਹੈ ਨਾ ਸਾਰੇ ਸਾਥੀਆਂ ਨੇ ਤੇ ਆਪ ਠੀਕ ਹੈ ਆਓ ਸਾਰੇ ਹੁਣ ਆਪਾਂ ਪੌਦਾ ਲਾਵਾਂਗੇ ਬਹੁਤ ਬਹੁਤ ਤੁਸੀਂ ਬਾਣੀ ਰੋ ਹਰ ਤਾਜ਼ਾ ਅਪਡੇਟ ਦਿਲੀ ਔਨ ਸਕਾਈ ਟੀਵੀ ਦਿਨਾਲ